ਅੰਮ੍ਰਿਤਸਰ ਦੀ ਸਾਰਾਗੜੀ ਪਾਰਕਿੰਗ ਦੇ ਵਿੱਚ ਸਵੇਰੇ ਇੱਕ ਮੱਛੀਆਂ ਦਾ ਪਰਿਆ ਲਿਫਾਫਾ ਮਿਲਿਆ ਜਿਸ ਵਿੱਚ ਕਾਫੀ ਤਦਾਰ ਚ ਮੱਛੀਆਂ ਮਰੀਆਂ ਪਈਆਂ ਸਨ ਇੱਥੇ ਪਾਰਕਿੰਗ ਵਿੱਚ ਇਹ ਲਿਫਾਫਾ ਸੁੱਟ ਕੇ ਮਾਹੌਲ ਖਰਾਬ ਕਰਨ ਦਾ ਖਤਸਾ ਜਿਤਾਇਆ ਜਾ ਰਿਹਾ ਹੈ ਸਵੇਰੇ ਇੱਕ ਸਿਖਾਗੂ ਜੋ ਕਿ ਸਾਰਾ ਗੜੀ ਪਾਰਕਿੰਗ ਵਿੱਚ ਆਪਣੀ ਗੱਡੀ ਲਗਾਉਣ ਦੇ ਲਈ ਪਹੁੰਚੇ ਸਨ ਉਹਨਾਂ ਨੇ ਇਸ ਲਿਫਾਫੇ ਨੂੰ ਵੇਖਿਆ ਤਾਂ ਉਹਨਾਂ ਨੇ ਇਹ ਵੀਡੀਓ ਬਣਾਈ ਵੀਡੀਓ ਵਿੱਚ ਕੀ ਹੈ ਦੱਸਿਆ ਹੈ ਕਿ ਸ੍ਰੀ ਅਮਰitsar ਸਾਹਿਬ ਦੀ ਧਰਤੀ ਤੇ ਕਿ ਅਸੀਂ ਜਿਸ ਜਗ੍ਹਾ ਤੇ ਅੱਜ ਖਲੋਤੇ ਆ ਇਸ ਨੂੰ ਸਾਰਾ ਗੜੀ ਸਰਾ ਪਾਰਕਿੰਗ ਕਿਹਾ ਜਾਂਦਾ ਹੈ ਇੱਥੇ ਅੱਜ ਸਾਨੂੰ ਇੱਕ ਵੱਖਰਾ ਕਾਲਸ ਦੇਖਣ ਨੂੰ ਮਿਲਿਆ ਹੈ ਵੀਡੀਓ ਵਿੱਚ ਉਹਨਾਂ ਚਿੰਤਾ ਜ਼ਾਹਿਰ ਕਰਦੇ ਆ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਅਤੇ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਬ ਜਾਂ ਮਾਸ ਉਟਕੇ ਮਾਹੌਲ ਨੂੰ ਖਰਾਬ ਕੀਤਾ ਜਾਂਦਾ ਸੀ ਪਰ ਅੱਜ ਜਦੋਂ ਅਸੀਂ ਪਾਰਕਿੰਗ ਵਿੱਚ ਪੁੱਜੇ ਤਾਂ ਦੋ ਲਿਫਾਫੇ ਮੱਛੀਆਂ ਨਾਲ ਭਰੇ ਵਿਖੇਗੇ ਇਹ ਮਾਹੌਲ ਖਰਾਬ ਕਰਨ ਦੀ ਕੁਝ ਸ਼ਰਾਰਤੀ ਅੰਸ਼ਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਨਸਾ ਵਾਇਦ ਜੀ ਦੇ ਬਤੇ ਸੰਗਤ ਜੀ ਸਨਮੇ ਸ੍ਰੀ ਹਾਜਰਾਨ ਸਿੰਘ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਜਗ੍ਹਾ ਤੇ ਅੱਜ ਖਲੋਤੇ ਆ ਆ ਇਹ ਸਾਰਾ ਗੜੀ ਕਾਰ ਪਾਰਕਿੰਗ ਇੱਥੇ ਅੱਜ ਸਾਨੂੰ ਇੱਕ ਵੱਖਰਾ ਕਾਰਜ ਵਿਖ ਨੂੰ ਮਿਲਿਆ ਹੈ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਬਤੀ ਅਸਰਾਵਰ ਤੋਂ ਗਾਂ ਦਾ ਮਾਸ ਉਟਿਆ ਜਾਂਦਾ ਸੀ ਜਾਂ ਫਿਰ ਸਮਰਤਨਾ ਪੁਰਨਾ ਸੁੱਟ ਕਰਕੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ ਜਾਂਦਾ ਸੀ ਅੱਜ 27 ਨਵੰਬਰ ਸਮਾ ਆਦਮਜ ਕੇ 5 ਮਿੰਟ ਦਾ ਹੋ ਚੁੱਕਾ ਹੈ ਜਦੋਂ ਅਸੀਂ ਅੱਜ ਕਾਰ ਪਾਰਕਿੰਗ ਦੇ ਵਿੱਚ ਗਏ ਤੇ ਉਸ ਸਮੇਂ ਦੋ ਪੌਲਿਚਿੰਗ ਜਿਹੜੇ ਸਾਡੀ ਨਿਗਾਹ ਦੇ ਵਿੱਚ ਪਏ ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਵੇਖਿਆ ਗਿਆ ਤੇ ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਤਦਾਦ ਵਿੱਚ ਇਹ ਜੋ ਤੁਸੀਂ ਸਾਹਮਣੇ ਤੱਕ ਰਹੇ ਹੋ ਕਿ ਬਹੁਤ ਤਦਾਦ ਵਿੱਚ ਮੱਛੀਆਂ ਜਿੰਨਾ ਪੰਜਾਂ ਪੰਜਾਂ ਨੂੰ ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸੇ ਜੀਬ ਬੰਦੇ ਦੀ ਸ਼ਰਾਫਤ ਹੈ ਇਸ ਮੌਜੂਦ ਨੂੰ ਖਰਾਬ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਇੱਕ ਕੋਰ ਕਾਰ ਪਾਰਕਿੰਗ ਜਿੱਥੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ پارک ਕਰਕੇ ਬੜੀ ਆਸਤਾ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਦਰਗਰ ਕਰਨ ਵਾਸਤੇ ਜਾਂਦੀ ਹੈ ਪਰ ਇਹ ਹਰ ਸਮੇਂ ਆਏ ਸਾਲ ਦਰ ਸਾਲ ਸ਼ਰਾਰਤੀ ਅੰਸਰ ਇਹੋ ਜਿਹਾ ਚਾਲਾ ਚੱਲਦੇ ਨੇ ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਕੇ ਕਾਰਜ ਲੈਣਾ ਚਾਹੁੰਦੇ ਵੀ ਜਿਹਦੇ ਬੰਦੇ ਨੇ ਇਹ ਸ਼ਰਾਰਤ ਕੀਤੀ ਹੈ ਇਹ ਗੱਲ ਲੋੜ ਦਿੱਤੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਤਮ ਕਰਨੇ ਦੇ ਵਿਚਾਰ ਨੇ ਅਗਾਜ਼ ਤੋਂ ناکਾਮਜਾਬ ਹੋਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ